ਕੀ ਕਦੇ ਤੁਸੀਂ ਕਿਸੇ ਭਿਖਾਰੀ ਨੂੰ ਭੀਖ ਮੰਗ ਕੇ ਗਰੀਬ ਬੱਚੀਆਂ ਦੇ ਵਿਆਹ ਕਰਦੇ ਸੁਣਿਆ ਹੈ? ਅੱਜ ਤੁਹਾਨੂੰ ਇੱਕ ਭਿਖਾਰੀ ਦੇ ਨਾਲ ਮਿਲਾਉਂਦੇ ਆ ਜਿਹੜੇ ਆਪਣੇ ਵਾਸਤੇ ਨਹੀਂ, ਲੋੜਵੰਦਾਂ ਵਾਸਤੇ ਭੀਖ ਮੰਗਦੇ ਨੇ।
ਬਚਪਨ ਤੋਂ ਹੀ ਲੋਕਾਂ ਦੀਆਂ ਧੀਆਂ ਦਾ ਵਿਆਹ ਜਾਂ ਲੰਗਰ ਜਾਂ ਗਰੀਬਾਂ ਕੁੜੀਆਂ ਦਾ, ਕਿਸੇ ਨੂੰ ਹਸਪੀਟਲ ਦੇ ਵਿੱਚ ਕੋਈ ਦਿੱਕਤ ਹੈ ਤੇ ਉਹ ਆਪਣੇ ਕੋਲ ਪੈਸੇ ਲਾ ਕੇ ਇਲਾਜ ਕਰਵਾਏ।
ਹੁਣ ਤੱਕ ਕਦੇ ਹਿਸਾਬ ਲਾਇਆ ਤੁਸੀਂ ਕਿੰਨੇ ਕੁ ਪੈਸੇ ਤੁਹਾਡੇ ਕੋਲ ਇਕੱਠੇ ਹੋਏ ਤੇ ਕਿੰਨੇ ਕੁ ਪੈਸੇ ਤੁਸੀਂ ਲਾਤੇ?
ਘੱਟ ਤੋਂ ਘੱਟ ਵੀ ਮੈਂ ਜ਼ਿਆਦਾ ਨਹੀਂ ਤੇ 10 ਲੱਖ ਤੋਂ ਉੱਤੇ ਉੱਤੇ।
ਆਪਣੇ ਤੇ ਕਿੰਨੇ ਲਾਏ ਤੁਸੀਂ?
ਆਪਣੇ ਤੇ ਕੋਈ ਪੈਸਾ ਨਹੀਂ ਲਾਈਦਾ। ਆਪਣੇ ਤਾਂ ਇਹੀ ਕਹੀਦਾ ਕਿ ਪਰਮਾਤਮਾ ਮੈਨੂੰ ਤੰਦਰੁਸਤੀ ਰੱਖੀ ਔਰ ਮੈਂ ਵਧੀਆ ਤੋਂ ਵਧੀਆ ਦੁਨੀਆ ਵਾਸਤੇ ਕੰਮ ਕਰ।
ਤੁਹਾਡੇ ਪਰਿਵਾਰ 'ਚ ਹੈਗਾ ਕੋਈ?
ਮੈਂ ਇਕੱਲਾ ਹੀ ਜੇ ਮਾਂ, ਇੱਕ ਮੇਰੀ ਸਿਸਟਰ ਹੈ, ਉਹ ਮੇਰੀ ਸੇਵਾ ਕਰਦੀ, ਮੈਨੂੰ ਰੋਟੀ ਦਿੰਦੀ, ਕੱਪੜੇ ਦਾ ਧੋ ਕੇ ਦਿੰਦੀ।
ਉਹ ਕਹਿੰਦੇ ਨਹੀਂ ਫਿਰ ਤੁਹਾਡੇ ਘਰ ਦੇ ਕਿ ਤੂੰ ਜਿਹੜੇ ਪੈਸੇ ਲੈ ਕੇ ਆਉਣਾ ਉਹ ਤੂੰ ਅੱਗੇ ਵੰਡ ਦੇਣਾ, ਤੂੰ ਆਪਣੇ ਵਾਸਤੇ ਵੀ ਬਣਾ ਲਾ ਕੁਛ?
ਉਹਨਾਂ ਨੂੰ ਮੈਂ ਕਿਹਾ ਕਿ ਮੈਂ ਆਪਣਾ ਜੀਵਨ ਸਫਲ ਕਰਨਾ ਕਿ ਪਰਮਾਤਮਾ ਅਗਲੇ ਜਨਮ 'ਚ ਮੈਨੂੰ ਇਹੋ ਜਿਹਾ ਨਾ ਬਣਾਏ।
ਤੁਹਾਡੇ ਨਾਲ ਪ੍ਰਧਾਨ ਮੰਤਰੀ ਨੇ ਗੱਲਬਾਤ ਕੀਤੀ ਸੀਗੀ ਇੱਕ ਵਾਰੀ?
ਹਾਂਜੀ।
ਕੀ ਕਹਿੰਦੇ ਸੀ?
ਕਹਿੰਦੇ ਤੂੰ ਬਹੁਤ ਅੱਛਾ ਕੰਮ ਕੀਤਾ ਹੈ। ਰਾਜੂ ਬਾਈ ਪਠਾਨਕੋਟ। ਪਰ ਰਾਜੂ ਬਾਈ ਨੂੰ ਦਿੱਤਾ ਕੀ ਹੈ? ਰਾਜੂ ਬਾਈ ਤਾਂ ਫਿਰ ਇਹੋ ਜਿਹਾ ਹੀ।
ਹਾਂ। ਕੀ ਕਦੇ ਤੁਸੀਂ ਕਿਸੇ ਭਿਖਾਰੀ ਨੂੰ ਭੀਖ ਮੰਗ ਕੇ ਗਰੀਬ ਬੱਚੀਆਂ ਦੇ ਵਿਆਹ ਕਰਦੇ ਸੁਣਿਆ ਹੈ? ਜਾਂ ਕਦੇ ਕਿਸੇ ਭਿਖਾਰੀ ਨੂੰ ਭੀਖ ਮੰਗ ਕੇ ਲੋੜਵੰਦਾਂ ਦੀ ਮਦਦ ਕਰਦੇ ਦੇਖਿਆ ਹੈ? ਅੱਜ ਤੁਹਾਨੂੰ ਇੱਕ ਭਿਖਾਰੀ ਦੇ ਨਾਲ ਮਿਲਾਉਂਦੇ ਆ ਜਿਹੜੇ ਆਪਣੇ ਵਾਸਤੇ ਨਹੀਂ, ਲੋੜਵੰਦਾਂ ਵਾਸਤੇ ਭੀਖ ਮੰਗਦੇ ਨੇ। ਪਠਾਨਕੋਟ ਬੱਸ ਸਟੈਂਡ ਤੇ ਇਹ ਭਿਖਾਰੀ ਬੈਠਦੇ ਨੇ। ਰਾਜੂ ਇਹਨਾਂ ਦਾ ਨਾਮ ਹੈਗਾ ਔਰ ਪਿਛਲੇ ਕਈ ਸਾਲਾਂ ਤੋਂ ਇੱਥੇ ਭੀਖ ਮੰਗਦੇ ਨੇ। ਲੋਕਾਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਬਾਕੀ ਭਿਖਾਰੀਆਂ ਦੇ ਵਾਂਗ ਇਹ ਵੀ ਭੀਖ ਮੰਗਦੇ ਨੇ, ਪਰ ਇਹ ਭੀਖ ਆਪਣੇ ਵਾਸਤੇ ਨਹੀਂ, ਲੋੜਵੰਦ ਬੱਚੀਆਂ ਵਾਸਤੇ ਮੰਗਦੇ ਨੇ ਔਰ 20 ਤੋਂ ਜ਼ਿਆਦਾ ਬੱਚੀਆਂ ਦੇ ਇਹਨਾਂ ਨੇ ਵਿਆਹ ਕਰ ਦਿੱਤੇ ਨੇ। ਤਾਂ ਰਾਜੂ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਤਾਂ ਰਾਜੂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਜਗ੍ਹਾ ਦੇ ਉੱਪਰ?
ਮੈਨੂੰ ਬਚਪਨ ਤੋਂ ਹੀ ਇੱਥੇ ਮੰਗਦਾ ਆ ਰਿਹਾ। ਔਰ ਬਚਪਨ ਤੋਂ ਹੀ ਲੋਕਾਂ ਦੀਆਂ ਧੀਆਂ ਦਾ ਵਿਆਹ ਜਾਂ ਲੰਗਰ ਜਾਂ ਗਰੀਬਾਂ ਕੁੜੀਆਂ ਦਾ, ਕਿਸੇ ਨੂੰ ਹਸਪੀਟਲ ਦੇ ਵਿੱਚ ਕੋਈ ਦਿੱਕਤ ਹੈ ਤੇ ਉਹ ਆਪਣੇ ਕੋਲ ਪੈਸੇ ਲਾ ਕੇ ਇਲਾਜ ਕਰਵਾਏ।
ਅੱਛਾ, ਤੁਸੀਂ ਸ਼ੁਰੂ ਤੋਂ ਹੀ ਬੱਚਿਆਂ ਵਾਸਤੇ ਮੰਗਦੇ ਸੀ ਜਾਂ ਪਹਿਲਾਂ ਆਪਣੇ ਵਾਸਤੇ ਮੰਗਦੇ ਸੀਗੇ?
ਪਹਿਲੇ ਮੈਂ ਛੋਟਾ ਹੀ, ਪਹਿਲੇ ਮੈਨੂੰ ਸਮਝ ਨਹੀਂ। ਫਿਰ ਮੈਨੂੰ ਸਮਝ ਆਈ, ਫਿਰ ਮੈਂ ਇਹ ਕੰਮ ਸ਼ੁਰੂ ਕੀਤਾ।
ਅੱਛਾ, ਤੁਸੀਂ ਹੈਂਡੀਕੈਪ ਹੋ, ਇਹ ਬਚਪਨ ਤੋਂ ਤੁਹਾਨੂੰ ਨਹੀਂ ਤੁਰਿਆ ਜਾਂਦਾ?
ਇਹ ਪੋਲੀਓ।
ਅੱਛਾ, ਪੋਲੀਓ ਹੋ ਗਿਆ ਸੀਗਾ। ਤਾਂ ਕਿੰਨੇ ਕਿੰਨੇ ਸਾਲ ਹੋ ਗਏ ਇੱਥੇ ਬੱਸ ਸਟੈਂਡ ਤੇ ਬਹਿੰਦਿਆਂ ਤੁਹਾਨੂੰ?
ਮੈਨੂੰ ਘੱਟ ਤੋਂ ਘੱਟ ਇੱਥੇ ਅੱਜ ਮੇਰੀ 55 ਸਾਲ ਉਮਰ ਹੋ ਗਈ ਹੈ। ਘੱਟ ਤੋਂ ਘੱਟ ਇੱਥੇ 30 ਸਾਲ ਹੋ ਗਏ।
ਅੱਛਾ, 30 ਸਾਲ ਇੱਥੇ ਹੋ ਗਏ ਨੇ। ਜਦੋਂ ਤੁਸੀਂ ਭੀਖ ਮੰਗਦੇ ਹੋ, ਫਿਰ ਲੋਕਾਂ ਨੂੰ ਪਤਾ ਕਿ ਤੁਸੀਂ ਇਹ ਪੈਸੇ ਦੇ ਨਾਲ ਗਰੀਬ ਬੱਚਿਆਂ ਦੇ ਵਿਆਹ ਕਰਦੇ ਹੋ?
ਜੀ।
ਕਿਉਂ ਫਿਰ ਟੀਵੀ 'ਚ ਆ ਜਾਂਦਾ, ਅਖਬਾਰ 'ਚ ਆ ਜਾਂਦਾ। ਹਾਂ। ਅਖਬਾਰ 'ਚ ਦੇਈਦਾ, ਟੀਵੀ 'ਚ ਦੇਈਦਾ। ਹਾਂ। ਤੇ ਲੋਕਾਂ ਨੂੰ ਪਤਾ ਲੱਗੇ ਇਹ ਪੈਸਾ ਲੈ ਕੇ ਕੀ ਕਰਦਾ।
ਹੁਣ ਤੱਕ ਕਦੇ ਹਿਸਾਬ ਲਾਇਆ ਤੁਸੀਂ ਕਿੰਨੇ ਕੁ ਪੈਸੇ ਤੁਹਾਡੇ ਕੋਲ ਇਕੱਠੇ ਹੋਏ ਤੇ ਕਿੰਨੇ ਕੁ ਪੈਸੇ ਤੁਸੀਂ ਲਾਤੇ?
ਘੱਟ ਤੋਂ ਘੱਟ ਵੀ ਮੈਂ ਜ਼ਿਆਦਾ ਨਹੀਂ ਤੇ 10 ਲੱਖ ਤੋਂ ਉੱਤੇ ਉੱਤੇ ਪੂਰਾ ਰਾਸ਼ਨ ਪਾ ਕੇ, ਪੂਰਾ ਕੁਛ ਪਾ ਕੇ, ਹਾਂ, ਗਰੀਬਾਂ ਕੁੜੀਆਂ ਦੇ ਵਿਆਹ ਵੀ ਪਾ ਕੇ, ਹਾਂ, 10 ਲੱਖ ਤੋਂ 16 ਲੱਖ ਰੁਪਏ ਜਿਹੜਾ ਗਰੀਬਾਂ ਕੁੜੀਆਂ ਤੇ ਰਾਸ਼ਨ ਦੇ ਵਿੱਚ ਔਰ ਗਰੀਬਾਂ ਧੀਆਂ ਦੇ ਵਿਆਹ ਦੇ ਵਿੱਚ ਲਾਏ।
16 ਲੱਖ ਰੁਪਈਆ? ਅੱਛਾ, 16 ਲੱਖ ਰੁਪਈਆ ਤੁਸੀਂ ਇਕੱਠਾ ਕਰ ਲਿਆ ਭੀਖ ਮੰਗ ਕੇ। ਆਪਣੇ ਤੇ ਕਿੰਨੇ ਲਾਏ ਤੁਸੀਂ?
ਆਪਣੇ ਤੇ ਕੋਈ ਪੈਸਾ ਨਹੀਂ ਲਾਈਦਾ। ਆਪਣੇ ਤਾਂ ਇਹੀ ਕਹੀਦਾ ਕਿ ਪਰਮਾਤਮਾ ਮੈਨੂੰ ਤੰਦਰੁਸਤੀ ਰੱਖੀਂ ਔਰ ਮੈਂ ਵਧੀਆ ਤੋਂ ਵਧੀਆ ਦੁਨੀਆ ਵਾਸਤੇ ਕੰਮ ਕਰ।
ਤੁਹਾਡੇ ਕੋਲ ਆਪ ਦੇ ਵਾਸਤੇ ਰਹਿਣ ਵਾਸਤੇ ਕੋਈ ਜਗ੍ਹਾ ਹੈ?
ਮੇਰੇ ਕੋਲ ਆਪਣੇ ਵਾਸਤੇ ਇੱਕ ਰਹਿਣ ਵਾਸਤੇ ਮਕਾਨ ਨਹੀਂ ਹੈ, ਹਾਂ, ਕਿਉਂਕਿ ਮੈਂ ਉੱਥੇ 5000 ਰੁਪਏ ਕਿਰਾਇਆ ਦੇ ਕੇ ਆਪਣਾ, ਹਾਂ, ਰਹਿ ਰਿਹਾ, ਜਿੱਥੇ ਕਿ ਮੈਨੂੰ ਰਹਿਣ ਦੀ ਬਹੁਤ ਦਿੱਕਤ ਹੈ। ਇੱਕੋ ਹੀ ਕਮਰਾ ਹੈ ਛੋਟਾ, ਉੱਥੇ ਲੈਟਰਿਨ ਬਾਥਰੂਮ ਹੈ। ਅੱਛਾ। ਤੇ ਮੈਂ ਸਰਕਾਰਾਂ ਅੱਗੇ ਹੋਰ ਕੋਈ ਮੰਗ ਨਹੀਂ ਕਰਦਾ, ਮੈਨੂੰ ਰਹਿਣ ਵਾਸਤੇ ਮਕਾਨ ਦਿੱਤਾ ਜਾਏ।
ਅੱਛਾ, 5000 ਰੁਪਏ ਕਿਰਾਇਆ ਦਿੰਦੇ ਹੋ ਤੁਸੀਂ। ਕਿੰਨੇ ਪੈਸੇ ਹੋ ਜਾਂਦੇ ਨੇ ਰਾਜੂ ਇੱਥੇ ਰੋਜ਼?
500 ਰੁਪਏ ਰੋਜ਼।
500 ਰੁਪਏ ਹੋ ਜਾਂਦਾ ਰੋਜ਼? ਲੋਕੀ ਦੇ ਜਾਂਦੇ ਨੇ ਹੱਸ ਕੇ?
ਜੀ। ਕਈ ਕਈ ਲੋਕੀ ਗਾਲਾਂ ਵੀ ਕਰਦੇ ਆ, ਹਾਂ, ਕਈ ਲੋਕੀ ਖੁਸ਼ੀ ਨਾਲ ਦੇ ਵੀ ਜਾਂਦੇ।
ਹਾਂ, ਤੁਹਾਡੇ ਨਾਲ ਬਾਕੀ ਇੱਥੇ ਹੋਰ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਭੀਖ ਮੰਗਦਾ ਹੋਊਗਾ। ਮੰਗਦਾ ਕੋਈ ਕਿ ਨਹੀਂ ਇੱਥੇ?
ਇੱਥੇ ਲੋਕੀ ਜਿਹੜੇ ਮੰਗਦੇ ਨੇ, ਉਹ ਰਾਤ ਨੂੰ ਸ਼ਰਾਬਾਂ ਪੀ ਜਾਂਦੇ ਨੇ, ਲੇਕਿਨ ਆਪਣਾ ਕੰਮ ਇਹ ਨਹੀਂ ਹੈ। ਹਾਂ। ਆਪਣਾ ਕੰਮ ਇਹ ਹੈ ਕਿ ਇੱਥੋਂ ਲੈ ਕੇ ਦੂਜੇ ਦੀ ਸੇਵਾ 'ਚ ਦੇ ਦੇ।
ਤੁਹਾਨੂੰ ਵੀ ਲੋਕ ਕਹਿ ਦਿੰਦੇ ਹੋਣਗੇ, ਮੈਨੂੰ ਲੱਗਦਾ ਕਿ ਤੁਸੀਂ ਵੀ ਉਹਨਾਂ ਵਾਂਗੂ ਕਰਦੇ ਹੋਵੋਗੇ।
ਫਿਰ ਦੂਜੇ ਨੂੰ ਦੇਖ ਕੇ ਲੋਕੀ ਇੱਦਾਂ ਸੋਚਦੇ ਕਿ ਖਰੇ ਇਹ ਵੀ, ਹਾਂ, ਇਹ ਕੰਮ ਕਰਦਾ, ਲੇਕਿਨ ਮੈਂ ਇਹ ਕੰਮ ਨਹੀਂ ਕਰਦਾ।
ਵੀਲ ਚੇਅਰ ਤੇ ਹੀ ਰਹਿੰਦੇ ਹੋ ਤੁਸੀਂ ਕਿ ਜਾਂ ਥੱਲੇ ਬੈਠ ਜਾਂਦੇ ਹੋ, ਫਿਰ ਕਿਵੇਂ ਕਰਦੇ ਹੋ?
ਥੱਲੇ ਬੈਠ ਕੇ ਮੰਗਦਾ।
ਅੱਛਾ, ਥੱਲੇ ਬੈਠ ਜਾਂਦੇ ਹੋ ਭੀਖ ਮੰਗਣ ਲਈ।
ਕਿਉਂ ਜੇ ਸਾਈਕਲ ਤੇ ਬੈਠ ਗਿਆ ਫਿਰ ਕਿਸੇ ਨੇ ਦੇਣਾ ਨਹੀਂ। ਅੱਛਾ। ਥੱਲੇ ਬਹਿਣਾ ਹੀ ਪੈਣਾ।
ਤੇ ਆਉਂਦੇ ਜਾਂਦੇ ਤੁਸੀਂ ਵੀਲ ਚੇਅਰ ਤੇ ਹੋ?
Wheel chair.
ਇਹ ਫਿਰ ਤੁਸੀਂ ਆਪ ਲਈ ਸੀਗੀ?
ਇਹ ਆਪਣੇ।
ਅੱਛਾ, ਤੁਹਾਡੇ ਪਰਿਵਾਰ 'ਚ ਹੈਗਾ ਕੋਈ?
ਮੈਂ ਇਕੱਲਾ ਹੀ ਜੇ, ਮਾਂ ਇੱਕ ਮੇਰੀ ਸਿਸਟਰ ਹੈ, ਉਹ ਮੇਰੀ ਸੇਵਾ ਕਰਦੀ, ਮੈਨੂੰ ਰੋਟੀ ਦਿੰਦੀ, ਕੱਪੜੇ ਦਾ ਧੋ ਕੇ ਦਿੰਦੀ।
ਉਹ ਕਹਿੰਦੇ ਨਹੀਂ ਫਿਰ ਤੁਹਾਡੇ ਘਰ ਦੇ ਕਿ ਤੂੰ ਜਿਹੜੇ ਪੈਸੇ ਲੈ ਕੇ ਆਉਣਾ, ਉਹ ਤੂੰ ਅੱਗੇ ਵੰਡ ਦੇਣਾ, ਤੂੰ ਆਪਣੇ ਵਾਸਤੇ ਵੀ ਬਣਾ ਲਾ ਕੁਛ?
ਉਹਨਾਂ ਨੂੰ ਮੈਂ ਕਿਹਾ ਕਿ ਮੈਂ ਆਪਣਾ ਜੀਵਨ ਸਫਲ ਕਰਨਾ ਕਿ ਪਰਮਾਤਮਾ ਅਗਲੇ ਜਨਮ 'ਚ ਮੈਨੂੰ ਇਹੋ ਜਿਹਾ ਨਾ ਬਣਾਏ।
ਅੱਛਾ।
ਇਸ ਕਰਕੇ।
ਤੁਹਾਡੇ ਨਾਲ ਪ੍ਰਧਾਨ ਮੰਤਰੀ ਨੇ ਗੱਲਬਾਤ ਕੀਤੀ ਸੀਗੀ ਇੱਕ ਵਾਰੀ?
ਹਾਂਜੀ।
ਕੀ ਕਹਿੰਦੇ ਸੀ?
ਕਹਿੰਦੇ ਤੂੰ ਬਹੁਤ ਅੱਛਾ ਕੰਮ ਕੀਤਾ ਹੈ। ਹਾਂ। ਰਾਜੂ ਬਾਈ ਪਠਾਨਕੋਟ। ਪਰ ਰਾਜੂ ਬਾਈ ਨੂੰ ਦਿੱਤਾ ਕੀ ਹੈ? ਹਾਂ। ਰਾਜੂ ਬਾਈ ਤਾਂ ਫਿਰ ਇਹੋ ਜਿਹਾ ਹੀ। ਹਾਂ।
ਰਾਜੂ ਬਾਈ ਫਿਰ ਵੀ ਲੋਕਾਂ ਦੇ ਸਹਾਰੇ ਜੀ ਰਿਹਾ, ਲੋਕਾਂ ਦੇ ਸਹਾਰੇ ਖਾ ਰਿਹਾ।
ਹਾਂ।
ਲੋਕਾਂ ਕੋਲ ਮੰਗ ਕੇ ਆਪਣਾ ਗੁਜ਼ਾਰਾ ਕਰ ਰਿਹਾ। ਮੈਨੂੰ ਕੀ ਫਾਇਦਾ, ਜਾਂ ਮੈਨੂੰ ਇੱਕ ਅੱਧਾ ਮਕਾਨ ਹੀ ਦੇ ਦਿੰਦੇ ਬਣਾ ਕੇ, ਤਾਂ ਯਾਰ ਤੂੰ ਰਹੀ ਜਾ।
ਕਿਹੜੇ ਕੰਮ ਵਾਸਤੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ? ਕਿਹੜਾ ਕੰਮ ਕੀਤਾ ਸੀ ਜਦੋਂ ਪ੍ਰਸ਼ੰਸਾ ਕੀਤੀ ਸੀ ਉਹਨਾਂ ਤੁਹਾਡੀ?
ਉਦੋਂ ਮੈਂ ਲੋਕਡਾਊਨ 'ਚ ਲੋਕਾਂ ਨੂੰ ਮਾਸਕ ਵੰਡਦੇ ਸੀ।
ਹਾਂ।
ਕਿਸੇ ਗਰੀਬ ਕੋਲ ਰਾਸ਼ਨ ਪੈਸੇ ਨਹੀਂ ਲੋਕਡਾਊਨ ਦੇ ਵਿੱਚ, ਤੇ ਮੈਂ ਆਪਣੇ ਕੋਲ ਪੈਸੇ ਵੀ ਦਿੱਤੇ ਸੀ।
ਕਰੋਨਾ ਦੇ ਵਿੱਚ?
ਰਾਸ਼ਨ ਵੀ ਦਿੱਤਾ।
ਅੱਛਾ।
ਘੱਟ ਤੋਂ ਘੱਟ 10 ਲੱਖ ਦਾ ਰਾਸ਼ਨ ਵੰਡਿਆ।
ਅੱਛਾ, ਫਿਰ ਇਹ ਪੈਸੇ ਕਿੱਥੋਂ ਇਕੱਠੇ ਕਰਕੇ, ਇੱਥੋਂ ਹੀ ਇਕੱਠੇ ਕਰਦੇ ਸੀ ਐਂ ਹੀ?
ਇੱਥੇ ਹੀ ਇਕੱਠੇ ਕਰ।
ਅੱਛਾ।
ਇੱਥੇ ਇਕੱਠੇ ਕਰਕੇ ਗਰੀਬਾਂ ਕੁੜੀਆਂ ਦੇ ਵਿਆਹ, ਗਰੀਬਾਂ ਦਾ ਰਾਸ਼ਨ, ਜਿਹਦੇ ਕੋਲ ਨਹੀਂ ਪੈਸੇ ਉਹਨੂੰ, ਜਾ ਯਾਰ ਤੂੰ 2000 ਲੈ ਲੈ, 5000 ਲੈ ਲੈ, ਆਪਣਾ ਬੱਚਿਆਂ ਨੂੰ ਰੋਟੀ ਦੇ।
ਹਾਂ। ਐਵੇਂ ਹੀ ਹੁੰਦਾ ਕਈ ਵਾਰੀ ਕਿਸੇ ਨੂੰ ਲੋੜ ਹੋਈ ਤਾਂ ਉਹ ਕਹੇ ਕਿ ਚੱਲ ਰਾਜੂ ਕੋਲ ਲੈ ਆਉਂਦੇ 2000 ਰੁਪਈਆ ਉਧਾਰਾ।
ਪਰ ਦੇ ਤੇ ਬੰਦਾ ਉਹਨੂੰ ਜਿਹੜਾ ਗਰੀਬ ਹੈ।
ਹਾਂ।
ਤੇ ਜਿਹੜਾ ਜਿਹਨੇ ਲੈ ਕੇ ਨਸ਼ਾ ਕਰ ਲੈਣਾ, ਉਹਨੂੰ ਥੋੜ੍ਹੀ ਦੇਣਾ।
ਹਾਂ। ਕਿੰਨੇ ਵਜੇ ਤੱਕ ਰਹਿੰਦੇ ਹੋ ਇੱਥੇ ਤੁਸੀਂ?
ਇੱਥੇ ਮੈਂ ਰਹਿਣਾ ਸ਼ਾਮੀ 5 ਵਜੇ ਤੱਕ।
5 ਵਜੇ ਤੱਕ। 500 ਰੁਪਈਆ ਬਣ ਜਾਂਦਾ ਫਿਰ ਤੁਹਾਡਾ। ਹੁਣ ਤੱਕ ਫਿਰ ਰਾਜੂ ਕਿਹੜੇ ਕਿਹੜੇ ਕੰਮ ਕੀਤੇ, ਕਿੰਨੀਆਂ ਬੱਚੀਆਂ ਦੇ ਤੁਸੀਂ ਵਿਆਹ ਕੀਤੇ, ਕਿੰਨੀਆਂ ਲਈ ਤੁਸੀਂ ਕੋਈ ਸਹਾਰਾ ਬਣੇ, ਕਿੰਨੀਆਂ ਨੂੰ ਮਦਦ ਕੀਤੀ?
20-25 ਕੁੜੀਆਂ ਦੇ ਵਿਆਹ ਕਰਨਾ, ਹਰ ਸਾਲ ਬਾਅਦ ਲੰਗਰ।
ਹਾਂ।
1 ਲੱਖ ਰੁਪਏ ਲੰਗਰ ਦੇ ਵਿੱਚ ਲੱਗ ਜਾਂਦਾ, ਵਿੱਚ ਸਿੰਗਰ ਵੀ ਆਉਂਦੇ ਨੇ।
ਹਾਂ।
ਜਿਹੜੇ ਲੀਡਰ ਆਉਂਦੇ ਨੇ, ਉਹ ਵੀ ਦੇਖਣੇ ਪੈਂਦੇ ਨੇ।
ਹਾਂ।
ਉਹਨਾਂ ਨੂੰ ਨੁਮਾਇੰਦ ਕੀਤਾ ਹੁੰਦਾ।
ਹਾਂ।
ਉਹਨਾਂ ਦੀ ਵੀ ਦੇਖਭਾਲ ਕਰਨੀ ਪੈਂਦੀ ਹੈ।
ਅੱਛਾ।
ਜਦੋਂ ਪਰਮਿਸ਼ਨ ਲੈਣ ਜਾਈਦਾ ਡੀਜੇ ਵਾਸਤੇ, ਉਦੋਂ ਵੀ ਉੱਥੇ 500 ਰੁਪਏ ਸੇਵਾ ਲੈਂਦੇ, ਫਿਰ ਪਰਮਿਸ਼ਨ ਦਿੰਦੇ।
ਤੁਹਾਨੂੰ ਲਾਗੇ ਕਹਿੰਦੇ ਨਹੀਂ ਭਿਖਾਰੀ ਤੁਹਾਡੇ ਨਾਲ ਦੇ ਕਿ ਤੂੰ ਕੀ ਕਰੀ ਜਾਂਦਾ, ਤੂੰ ਪੈਸੇ ਉੱਥੇ ਵੰਡੀ ਜਾਂਦਾ ਅੱਗੇ?
ਆਪਾਂ ਆਪਣੀ ਸੋਚ ਲੈ ਕੇ ਚੱਲਣਾ, ਦੂਜੇ ਦੀ ਸੋਚ ਅਸੀਂ ਬਦਲ ਨਹੀਂ ਸਕਦੇ।
ਹਾਂ।
ਅਸੀਂ ਆਪਣੀ ਸੋਚ ਬਦਲ ਸਕਦੇ, ਦੂਜੇ ਦੀ ਸੋਚ ਨਹੀਂ ਬਦਲ ਸਕਦੇ।
ਅੱਛਾ, ਫਿਰ ਤੁਸੀਂ ਕੀ ਸੋਚਿਆ ਹੋਇਆ ਕਿ ਕੀ ਕਰਨਾ ਅੱਗੇ ਹੋਰ?
ਅੱਗੇ ਉਹ ਕਰਾਂਗਾ, ਜਦੋਂ ਤੱਕ ਮੇਰੀ ਜ਼ਿੰਦਗੀ ਰਹੇਗੀ, ਮੈਂ ਲੋਕਾਂ ਦੀ ਇੱਦਾਂ ਹੀ ਸੇਵਾ ਕਰਦਾ ਰਹਾਂਗਾ।
ਅੱਛਾ।
ਔਰ ਮੈਂ ਸਰਕਾਰਾਂ ਅੱਗੇ ਵੀ ਮੰਗ ਕਰਦਾ ਕਿ ਨਾ ਮੇਰਾ ਰਾਸ਼ਨ ਕਾਰਡ ਬਣਿਆ।
ਹਾਂ।
ਤੇ ਮੈਂ ਜਦੋਂ ਵੀ ਜਾਂਦਾ, ਉਹ ਕਹਿੰਦੇ ਨੇ ਵੀ ਸਾਈਟ ਬੰਦ ਹੈ, ਸਾਈਟ ਹਾਲੇ ਖੁੱਲ੍ਹੀ ਨਹੀਂ ਹੈ।
ਹਾਂ। ਹਾਂ। ਅੱਛਾ।
ਪਰ ਮੈਂ ਆਪਣਾ ਰਾਸ਼ਨ ਕਿੱਥੋਂ ਲਿਆਵਾਂ? ਜੇ ਮੈਂ ਲੋਕਾਂ ਦੀ ਸੇਵਾ ਵੀ ਕਰਾਂ, ਤਾਂ ਆਪਣਾ ਰਾਸ਼ਨ ਵੀ ਮੈਨੂੰ ਇਕੱਠਾ ਕਰਨਾ ਪੈਂਦਾ।
ਹਾਂ। ਅੱਛਾ।
ਹੁਣ ਲੰਗਰ ਕਰਨਾ ਤੇ ਉੱਥੇ ਵੀ ਤੇ 1 ਲੱਖ ਰੁਪਇਆ ਪੂਰਾ ਲੱਗ ਜਾਂਦਾ ਹਰ ਸਾਲ ਦੇ ਸਾਲ।
ਕੌਣ ਲਾਉਂਦਾ ਫਿਰ 1 ਲੱਖ?
ਉਹ 1 ਲੱਖ ਮੈਂ ਸਾਲ 6 ਮਹੀਨੇ ਪੈਸੇ ਇਕੱਠੇ ਕਰ ਦਿੰਦਾ। ਹਾਂ। ਉਹੀ ਫਿਰ ਗਰੀਬਾਂ ਕੁੜੀਆਂ ਦਾ ਵਿਆਹ ਕਰ ਦੇਣਾ। ਅੱਛਾ। ਫਿਰ ਲੰਗਰ ਕਰ ਦੇਣਾ।
ਹਾਂ, ਤੁਹਾਨੂੰ ਕੋਈ ਸਹੂਲਤ ਮਿਲਦੀ ਹੈ? ਪੈਨਸ਼ਨ ਮਿਲਦੀ ਹੈਂਡੀਕੈਪ ਦੀ?
ਪੈਨਸ਼ਨ 1500 ਰੁਪਏ ਮਿਲਦੀ।
ਅੱਛਾ, ਹੋਰ ਕੋਈ ਸਹੂਲਤ? ਤੁਹਾਡਾ ਕਾਰਡ ਨਹੀਂ ਬਣਿਆ, ਰਾਸ਼ਨ ਕਾਰਡ?
ਰਾਸ਼ਨ ਕਾਰਡ ਬਿਲਕੁਲ ਵੀ, ਜਦੋਂ ਡੀਸੀ ਦਫ਼ਤਰ ਜਾਈਦਾ, ਕਹਿੰਦੇ ਜੀ ਹਲੇ ਸਾਈਟ ਨਹੀਂ ਖੁੱਲ੍ਹੀ। ਲੋਕਾਂ ਵਾਸਤੇ ਸਾਈਟ ਖੁੱਲ੍ਹੀ, ਮੇਰੇ ਵਾਸਤੇ ਬੰਦ ਹੈ।
ਹਾਂ, ਲੋਕ ਕੀ ਕਹਿੰਦੇ ਨੇ ਰਾਜੂ ਤੁਹਾਨੂੰ ਇੱਥੇ? ਭਿਖਾਰੀ ਕਹਿੰਦੇ ਨੇ, ਦਾਨੀ ਕਹਿੰਦੇ ਨੇ, ਕੀ ਨਾਮ ਤੋਂ ਜਾਣਦੇ ਨੇ ਤੁਹਾਨੂੰ ਇੱਥੇ?
ਰਾਜੂ ਕਹਿੰਦੇ ਆ।
ਰਾਜੂ ਕਹਿੰਦੇ ਨੇ ਇੱਥੇ?
ਰਾਜੂ ਸੇਵਾਦਾਰ।
ਰਾਜੂ ਸੇਵਾਦਾਰ। ਅੱਛਾ, ਮਾਣ ਮਹਿਸੂਸ ਹੁੰਦਾ ਫਿਰ ਆਪਣੇ ਤੇ?
ਮਾਣ, ਇਹ ਸਰੀਰ ਦਾ, ਹਾਂ। ਸਰੀਰ ਨਹੀਂ ਚੱਲਦਾ ਤੇ ਇਹਦੇ ਤੇ ਮਾਣ ਕੀ ਕਰਨਾ? ਹਾਂ। ਤੇ ਆਪਣੇ ਘਰ ਪੈਰ ਹੀ ਨਹੀਂ ਚੱਲਦੇ ਤੇ ਸਰੀਰ ਤੇ ਮਾਣ ਕੀ ਕਰਨਾ?
ਹਾਂ, ਕੋਈ ਹੁੰਦਾ ਕਈ ਵਾਰੀ ਮਦਦਗਾਰ ਕੋਈ ਆ ਜਾਂਦਾ ਕਿ ਤੁਹਾਡੀ ਮਦਦ ਕਰ ਦਈਏ, ਤੁਹਾਡੇ ਕੋਲ ਨਹੀਂ ਚੱਲਿਆ ਜਾਂਦਾ, ਜਾਂ ਘਰ ਬਣਾ ਦਈਏ ਤੁਹਾਨੂੰ?
ਇੰਨੀ ਗੱਲ ਤਾਂ ਕਿਸੇ ਨੇ ਕਹੀ ਕਿ ਮੈਂ ਘਰ ਬਣਾ ਦੇਣਾ ਜਾਂ ਮੈਂ ਤੈਨੂੰ ਰਹਿਣ ਵਾਸਤੇ ਕੋਈ ਇੰਤਜ਼ਾਮ ਕਰ ਦੇਣਾ। ਹਾਂ। ਮੈਂ 5000 ਰੁਪਇਆ ਹਰ ਮਹੀਨੇ ਬਾਅਦ ਕਿਰਾਇਆ ਦੇਈਦਾ, ਜੇ ਉਹ ਨਹੀਂ ਦੇਣਾ ਤਾਂ ਕਿਰਾਇਆ ਮਕਾਨ ਮਾਲਕ ਕਹਿੰਦਾ ਤੂੰ ਘਰ ਤੋਂ ਬਾਹਰ ਹੋ ਜਾ, ਕਿਰਾਇਆ ਨਹੀਂ ਤਾਂ ਬਾਹਰ ਚਲੇ ਜਾ। ਹਾਂ। ਕਈ ਵਾਰੀ ਬੱਸ ਸਟੈਂਡ ਸੌਂ ਕੇ ਗੁਜ਼ਾਰਾ ਕਰੀਦਾ, ਕਈ ਵਾਰੀ ਗਾਂਧੀ ਚੌਂਕ ਮੰਡੀ ਸੌਂ ਕੇ ਗੁਜ਼ਾਰਾ ਕਰੀਦਾ। ਜਿੱਦਾਂ ਜਿੱਦਾਂ ਵੀ ਮੈਂ ਆਪਣਾ ਗੁਜ਼ਾਰਾ, ਆਪਣੀ ਜ਼ਿੰਦਗੀ ਬਤੀਤ ਕਰਨੀ ਹੈ, ਉਹ ਕਿਸ ਤਰ੍ਹਾਂ ਵੀ ਕਰੀ ਲੈਣੀ।
ਤੁਸੀਂ ਤੇ ਤੁਹਾਡੀ ਮਾਂ ਰਹਿੰਦੇ ਨੇ?
ਮਾਂ ਨਹੀਂ ਹੈ, ਮਾਂ ਪਿਓ ਛੋਟੇ ਹੁੰਦੇ ਮਰ ਗਏ।
ਕੌਣ ਰਹਿੰਦਾ ਤੁਹਾਡੇ ਨਾਲ?
ਸਿਸਟਰ।
ਤੁਹਾਡੀ ਭੈਣ ਰਹਿੰਦੇ ਨੇ? ਹਾਂਜੀ। ਉਹ ਕੀ ਕਰਦੇ ਨੇ?
ਉਹ ਲੋਕਾਂ ਦੇ ਘਰਾਂ ਦੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦੇ ਨੇ।
ਅੱਛਾ, ਠੀਕ ਹੈ, ਠੀਕ ਹੈ ਰਾਜੂ। ਚਲੋ, ਇਹ ਬੜਾ ਵਧੀਆ ਕਾਰਜ ਹੈਗਾ। ਇਹ ਰਾਜੂ ਹੈਗੇ ਨੇ ਤਾਂ ਜਿਹੜੇ ਬੱਸ ਸਟੈਂਡ ਤੋਂ ਇੱਥੋਂ ਪੈਸੇ ਇਕੱਠੇ ਕਰਦੇ ਨੇ। ਲੋਕ ਇਹਨਾਂ ਨੂੰ ਭੀਖ ਦੇ ਰੂਪ ਦੇ ਵਿੱਚ ਪੈਸੇ ਦੇ ਜਾਂਦੇ ਨੇ, ਪਰ ਇਹ ਆਪਣੇ ਤੇ ਕਹਿੰਦੇ ਨਹੀਂ ਲਾਉਂਦੇ, ਇਹ ਜਾ ਕੇ ਸੇਵਾ ਦੇ ਵਿੱਚ ਪਾ ਦਿੰਦੇ ਨੇ ਜਾਂ ਗਰੀਬ ਬੱਚਿਆਂ ਦੇ ਵਿਆਹ ਕਰ ਦਿੰਦੇ ਨੇ ਜਾਂ ਕਿਸੇ ਨੂੰ ਲੋੜ ਹੈ ਉਹਨੂੰ ਦੇ ਦਿੰਦੇ ਨੇ। ਤਾਂ ਕਰੋਨਾ ਦੇ ਦੌਰਾਨ ਇਹਨਾਂ ਨੇ ਬੜੀ ਸੇਵਾ ਕੀਤੀ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਇਹਨਾਂ ਦੀ ਪ੍ਰਸ਼ੰਸਾ ਜਿਹੜੀ ਉਹ ਕੀਤੀ ਸੀਗੀ। ਪਰ ਰਾਜੂ ਅੱਜ ਵੀ ਇੱਥੇ ਭੀਖ ਮੰਗ ਕੇ ਲੋਕਾਂ ਦੀ ਸੇਵਾ ਕਰ ਰਹੇ ਨੇ, ਪਰ ਗਿਲਾ ਇਹਨਾਂ ਨੂੰ ਇਸੇ ਗੱਲ ਦਾ ਕਿ ਮੇਰੇ ਵੱਲ ਕਦੇ ਕਿਸੇ ਨੇ ਧਿਆਨ ਨਹੀਂ ਦਿੱਤਾ, ਮੈਨੂੰ ਕਦੇ ਕਿਸੇ ਨੇ ਸਹੂਲਤ ਨਹੀਂ ਦਿੱਤੀ। ਖੁਦ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦੇ ਨੇ, ਪਰ ਕਹਿੰਦੇ ਨੇ ਕਿ ਮੇਰੀ ਅੱਜ ਤੱਕ ਕਦੇ ਕਿਸੇ ਨੇ ਸਾਰ ਨਹੀਂ ਲਈ। ਦੇਖਦੇ ਰਹੋ #Punjab।